ਇਲੈਕਸ਼ਨ ਹੋ ਗਈ, ਉਹਦੇ ਬਾਅਦ ਮੈਨੂੰ ਕਦੀ ਤਰਨਤਾਰਨ ਵੇਖਿਆ ਪ੍ਰੈਸ ਵਾਲੇ ਭਰਾਵਾਂ ਨੇ? ਸੁਣਿਆ ਵੀ ਮੈਂ ਜਾ ਕੇ ਉੱਥੇ ਮੀਟਿੰਗਾਂ ਕੀਤੀਆਂ ਵੀ ਇਹਨੂੰ ਬਣਾਉਣਾ, ਉਹਨੂੰ ਬਣਾਉਣਾ। ਡਾਕਟਰ ਸੋਹਲ ਉੱਥੋਂ ਐਮਐਲਏ ਆ, ਐਮਐਲਏ ਸਾਹਿਬ ਦਾ ਹੀ ਪ੍ਰਧਾਨ ਬਣਨਾ। ਇਹ ਤੇ ਐਵੇਂ ਜਾਣ ਕੇ ਉਹ ਮੰਚ ਬਣਾਈ ਫਿਰਦੇ ਆ। ਕਦੀ ਵੀ ਨਹੀਂ ਕਿਹਾ ਵੀ ਮੇਰਾ ਪ੍ਰਧਾਨ ਜਿਹੜਾ ਐਮਐਲਏ ਉਹਦਾ ਹੀ ਪ੍ਰਧਾਨ ਬਣਨਾ, ਐਮਐਲਏ ਦਾ ਹੀ ਬਣਨਾ ਚਾਹੀਦਾ।
ਕਹਿੰਦੇ
ਮੇਰੀ ਗੱਲ ਸੁਣੋ, ਇੱਕ ਵੀ ਵਿਖਾ ਦਿਓ ਬੰਦਾ ਵੀ ਜਿਹਨੂੰ ਮੈਂ ਟਿਕਟ ਦਵਾਈ ਹੋਵੇ। ਸਾਰੀਆਂ ਟਿਕਟਾਂ ਡਾਕਟਰ ਸੋਹਲ ਨੇ ਦਿੱਤੀਆਂ ਤੇ ਜਿਹੜੇ ਕਿਸੇ ਬੰਦੇ ਦਾ ਇਹ ਨਾਂ ਲੈਂਦੇ ਆ, ਉਹਨੂੰ ਇਹ ਵੇਖਣ ਫੋਟੋ 'ਚ ਵੀ ਇਹਨਾਂ ਸ਼ਾਮਲ ਕੀਤਾ ਕਿ ਅਸੀਂ ਸ਼ਾਮਲ ਕੀਤਾ ਤੇ ਟਿਕਟ ਇਹਨਾਂ ਦਿੱਤੀ ਕਿ ਕਿੰਨੇ ਦਿੱਤੀ ਆ। ਐਵੇਂ ਜਾਣ ਕੇ ਬੇਬੁਨਿਆਦ ਇਲਜ਼ਾਮ ਲਾਉਣੇ। ਮੈਂ ਤੇ ਆਪ ਕਹਿੰਦਾ ਡਾਕਟਰ ਸੋਹਲ ਉੱਥੋਂ ਐਮਐਲਏ, ਉਹਦਾ ਪ੍ਰਧਾਨ ਬਣਨਾ ਚਾਹੀਦਾ। ਇਹ ਤੇ ਉਹ ਜਿਵੇਂ ਕੋਈ ਤਗੜਾ ਨਹੀਂ ਹੁੰਦਾ ਬੰਦਾ, ਉਹ ਜਿਹੜਾ ਉੱਤੇ ਪਿਆ ਹੀ ਡਰੀ ਜਾਂਦਾ ਹੁੰਦਾ ਵੀ ਉਹ ਕਿਤੇ ਉੱਤੇ ਆ ਗਿਆ ਤਾਂ ਫਿਰ ਮੇਰੀ ਰਗੜ ਪਾ ਲੈਣਾ ਕਢਾ ਦੇ। ਤੇ ਮੇਰੇ ਤੋਂ ਐਵੇਂ ਡਰੀ ਜਾਂਦਾ, ਮੈਂ ਕੁਝ ਨਹੀਂ ਆਂਦਾ ਡਾਕਟਰ ਸੋਹਲ ਨੂੰ।
ਕਹਿੰਦੇ ਐਸਡੀਐਮ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਗਿਆ ਏ ਤੇ ਉਹਨਾਂ ਨੇ ਫਿਰ ਬਹਾਨਾ ਲਾ ਦਿੱਤਾ ਕਿ ਜੀ ਮੈਨੂੰ ਹਾਈ ਕੋਰਟ ਦਾ ਕੰਮ ਪੈ ਗਿਆ, ਮੈਂ ਉੱਥੇ ਚਲ ਗਿਆ।
ਨਹੀਂ, ਮੈਂ ਮੇਰੀ ਗੱਲ ਸੁਣੋ, ਮੈਂ ਐਸਡੀਐਮ ਨੂੰ ਪ੍ਰੈਸ਼ਰ ਪਾ ਸਕਦਾ? ਤੁਸੀਂ ਸਿਆਣੇ ਜੇ। ਇਹ ਪ੍ਰਧਾਨ, ਮੈਂ ਫੇਰ ਗੱਲ ਮੁਕਾਉਣਾ, ਮੇਰਾ ਪ੍ਰਧਾਨ ਨਹੀਂ ਉੱਥੇ ਬਣਨਾ, ਡਾਕਟਰ ਸੋਹਲ ਦਾ ਬਣਨਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਪ੍ਰੈਸ ਵਾਲੇ ਖਬਰਾਂ ਕਿਉਂ ਲਾਈ ਜਾਂਦੇ ਡਾਕਟਰ ਸੋਹਲ ਤੇ ਭੁੱਲਰ ਆਮੋ ਸਾਹਮਣੇ। ਯਾਰ ਡਾਕਟਰ ਸੋਹਲ ਮੇਰਾ ਵੱਡਾ ਭਰਾ, ਮੈਂ ਆਮੋ ਸਾਹਮਣੇ ਹੋ ਸਕਦਾ?
ਉਹ ਕਹਿੰਦੇ ਆ ਨਾ, ਦੇਖੋ, ਉਹਨਾਂ ਦੇ ਮੂੰਹੋਂ ਨਿਕਲਦਾ ਏ ਤੇ ਤਾਂ ਹੀ ਖਬਰ ਲੱਗਦੀ ਏ।
ਮੈਨੂੰ ਪਹਿਲਾਂ ਇਹ ਦੱਸੋ। ਜੇ ਜੇ ਕੋਈ ਇਹੋ ਜਿਹੀ ਗੱਲ ਹੋਵੇ, ਮੇਰੀ ਗੱਲ ਸੁਣੋ, ਤੇ ਮੈਂ ਤੁਹਾਨੂੰ ਨਾ ਦੱਸਾਂ, ਮੈਂ ਕਹਿੰਦਾ ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਚਾਹੀਦਾ ਤੇ ਬਣਨਾ ਵੀ ਉਹਦਾ ਚਾਹੀਦਾ ਜਿਹੜਾ ਉੱਥੋਂ ਐਮਐਲਏ ਆ।
ਫਿਰ ਡਾਕਟਰ ਸੋਹਲ ਜੀ ਕਿਉਂ ਡਰਦੇ ਪਏ ਨੇ ਫਿਰ?
ਮੈਂ ਉਹ ਤੁਹਾਨੂੰ ਦੱਸਣ ਦਿਆ ਵੀ ਉੱਤੇ ਪੈ ਡਰੀ ਜਾਂਦਾ ਵੀ ਲਾਲਜੀਤ ਭੁੱਲਰ ਜੇ ਕਿਤੇ ਉੱਤੇ ਆ ਗਿਆ ਤੇ ਹੋਣਾ ਕੰਮ ਖਰਾਬ ਹੋ ਜੇ। ਪਰ ਮੈਂ ਨਹੀਂ ਕੁਝ ਵੀ ਆਂਦਾ ਡਾਕਟਰ ਸੋਹਲ ਨੂੰ, ਸਾਡਾ ਭਰਾ ਆ।
ਸਰ, ਤੁਸੀਂ ਕਲੀਅਰ ਕਰ ਦਿਓ। ਸਰ, ਤੁਸੀਂ ਕਲੀਅਰ ਕਰ ਦਿਓ।
ਮੇਰਾ ਕਲੀਅਰ ਆ, ਸੌ ਪਰਸੈਂਟ ਨਹੀਂ, ਪੰਜ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਤੇ ਬਣਨਾ ਵੀ ਸੰਬੰਧਿਤ ਐਮਐਲਏ ਦਾ ਚਾਹੀਦਾ। ਉਹ ਕਈ ਨਾ ਜਿਹੜੇ ਥੱਲੇ ਵਰਕਰ ਹੁੰਦੇ ਆ ਨਾ, ਉਹ ਜਿਹੜਾ ਕੋਈ ਲੀਡਰ ਲਾ ਕੇ ਤਗੜਾ ਹੋਵੇ ਨਾ, ਉਹਦਾ ਐਵੇਂ ਮੋਢਾ ਵਰਤਣ ਦੀ ਕੋਸ਼ਿਸ਼ ਕਰਦੇ ਆ।
ਇਹ ਮੋਟੀਆਂ ਰਕਮਾਂ ਦਾ ਕੀ ਮਤਲਬ ਹੈ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ?
ਜੇ ਮੇਰਾ ਕੋਈ ਪ੍ਰਧਾਨ ਬਣੂ ਫੇਰ ਹੀ ਮੋਟੀ ਰਕਮ ਦੀ ਗੱਲ ਹੋਊ ਨਾ। ਜੇ ਕੋਈ ਮੇਰਾ ਪ੍ਰਧਾਨ ਬਣੂ, ਸਮਝਦੇ ਗੱਲ ਨਾ, ਜੇ ਕਿਤੇ ਮੈਂ ਕਿਸੇ ਵਾਸਤੇ ਉੱਥੇ ਜ਼ੋਰ ਲਾਉਂਦੇ ਆ, ਮੈਨੂੰ ਤੁਸੀਂ ਤੁਸੀਂ ਪ੍ਰੈਸ ਵਾਲੇ ਜੇ ਆ, ਇੰਨੇ ਭਰਾ ਪ੍ਰੈਸ ਵਾਲੇ ਬੈਠੇ ਆ, ਕਦੀ ਸੁਣਿਆ ਜੇ ਵੀ ਮੈਂ ਫਲਾਣੇ ਬੰਦੇ ਵਾਸਤੇ ਜ਼ੋਰ ਲਾਉਂਦੇ ਆ? ਕਦੀ ਸੁਣਿਆ ਜੇ? ਤੁਸੀਂ ਦੱਸ ਦਿਓ, ਸੱਚੀ ਗੱਲ ਦੱਸੋ, ਕਿਤੇ ਮੈਨੂੰ ਵੇਖਿਆ ਤਰਨ ਤਾਰਨ ਚ ਕਿਸੇ ਮਗਰ ਜ਼ੋਰ ਲਾਉਂਦੇ ਆ? ਨਹੀਂ, ਤੁਸੀਂ ਸੱਚੀ ਸੱਚੀ ਗੱਲ ਦੱਸੋ। ਤੁਸੀਂ ਤੁਸੀਂ ਪ੍ਰੈਸ ਪ੍ਰੈਸ ਇੱਕ ਮਿੰਟ ਲਾਲਪੁਰਾ ਸਾਹਿਬ, ਪ੍ਰੈਸ ਤੋਂ ਕਦੀ ਕੋਈ ਗੱਲ ਲੁਕੀ ਨਹੀਂ ਰਹਿੰਦੀ। ਪ੍ਰੈਸ ਜਿਹੜੀ ਆ ਨਾ, ਇੰਨੀ ਗੱਲ ਹੋਵੇ ਤੇ ਇੰਨੀ ਬਣਾ ਕੇ ਦੱਸਦੀ ਆ। ਹੈਗੀ ਗੱਲ ਕਿ ਗਲਤ ਆ? ਹੂੰ ਹੰਗਾਰਾ ਭਰੋ, ਬਿਲਕੁਲ ਸਹੀ ਹੈ ਨਾ?
ਨਹੀਂ ਨਹੀਂ, ਇਹ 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 ਸਾਡੇ ਨਾਲ ਧੱਕਾ।
ਤੁਸੀਂ ਮੈਨੂੰ ਕਦੀ ਵੀ, ਇੱਕ ਮਿੰਟ ਗੱਲ ਸੁਣੋ, ਧੱਕਾ ਨਹੀਂ, ਮੈਂ ਸੱਚਾਈ ਦੀ ਗੱਲ ਕਰਦਾ। ਤੁਸੀਂ ਮੇਰੇ ਭਰਾ ਜੀ, ਤੁਸੀਂ ਮੈਨੂੰ ਕਦੀ ਵੇਖਿਆ ਵੀ ਤਰਨਤਾਰਨ ਦੇ ਕਿਸੇ ਬੰਦੇ ਦੀ ਮੈਂ ਸਪੋਰਟ ਕਰਦਾ ਵਾਂ? ਸਰਬਜੀਤ ਭੁੱਲਰ ਦਾ ਰੌਲਾ ਪਾਇਆ ਸੀ ਇਹਨਾਂ ਨੇ ਪਹਿਲਾਂ ਹੀ, ਇਲੈਕਸ਼ਨ ਤੋਂ ਪਹਿਲਾਂ, ਵੀ ਇਹਨੂੰ ਪ੍ਰਧਾਨ ਬਣਾਉਣਾ। ਮੈਂ ਇੱਕ ਮਿੰਟ ਯਾਰ, ਮੈਂ ਉਹਦੀ ਮੀਟਿੰਗ 'ਚ ਜਾ ਕੇ ਕਹਿਤਾ ਸੀ ਸਰਬਜੀਤ ਭੁੱਲਰ ਪ੍ਰਧਾਨ ਨਹੀਂ ਬਣੂਗਾ। ਕਿਹਾ ਸੀ ਕਿ ਨਹੀਂ? ਸੁਣਿਆ ਸੀ ਤੁਸੀਂ ਕਿ ਨਹੀਂ? ਇਹ ਉਹਦਾ ਇਲਜ਼ਾਮ ਲਾਉਂਦੇ ਆ ਨਾ, ਤੇ ਮੈਂ ਤਾਂ ਉਹਦਾ ਉੱਥੇ ਸਾਬਤ ਕਰਕੇ ਆਇਆ, ਸਪਸ਼ਟ ਕਰਕੇ ਆਇਆ ਵੀ ਉਹ ਪ੍ਰਧਾਨ ਨਹੀਂ ਬਣੂਗਾ, ਪ੍ਰਧਾਨ ਪਾਰਟੀ ਹਾਈ ਕਮਾਂਡ ਨੇ ਬਣਾਉਣਾ। ਜੇ ਕੋਈ ਗੱਲ ਹੁੰਦੀ ਤਾਂ ਮੈਂ ਕਹਿੰਦਾ ਹਾਂ ਵੀ ਉਹ ਨਹੀਂ ਬਣਦਾ। ਇਸ ਮੈਂ ਅੱਜ ਫੇਰ ਕਹਿੰਦਾ ਡਾਕਟਰ ਸੋਹਲ ਦਾ ਪ੍ਰਧਾਨ ਬਣੂਗਾ। ਡਾਕਟਰ ਸੋਹਲ ਤੇ ਐਵੇਂ ਡਰੀ ਜਾਂਦਾ, ਉਹਨੂੰ ਕੋਈ ਡਰੇ ਨਾ ਮੇਰੇ ਤੋਂ। ਮੈਂ।